ਹਰ ਸਾਲ ਸਿਟੀ ਨੀਡਸ ਤੇ ਮਿਊਨਿਸਪਲ ਕਾਰਪੋਰੇਸ਼ਨ ਮਿਲ ਕੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਦਾਨ ਉਤਸਵ ਆਰਗੇਨਾਈਜ਼ ਕਰਦੇ ਆ। ਐਤਕੀ ਸਾਡਾ ਚੌਥਾ ਵਾ। ਐਤਕੀ ਦੇ ਸਾਡੇ ਦਾਨ ਉਤਸਵ ਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾਓ। ਜੋ ਤੁਹਾਡੇ ਘਰ ਦੇ ਵਿੱਚ ਜਿਹੜੀ ਚੀਜ਼ ਵਰਤਣਯੋਗ ਹੈ ਪਰ ਤੁਸੀਂ ਨਹੀਂ ਵਰਤ ਰਹੇ, ਉਹਦੀ ਥਾਂ ਤੇ ਤੁਸੀਂ ਕੋਈ ਨਵੀਂ ਚੀਜ਼ ਪਰਚੇਜ਼ ਕਰ ਲਈ, ਚਾਹੇ ਕੋਈ ਸ਼ਰਟ ਆ, ਪੈਂਟ ਆ, ਬੂਟ ਆ, ਕੱਪ ਅ, ਭਾਂਡੇ ਆ, ਬੱਚਿਆਂ ਦੀਆਂ ਕਿਤਾਬਾਂ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਗੈਜ਼ਟ ਆ, ਕੁਝ ਵੀ ਜਿਹੜਾ ਤੁਹਾਡੇ ਘਰ ਦੇ ਵਿੱਚ ਡੰਪ ਕੀਤਾ, ਅਲਮਾਰੀ 'ਚ ਪਿਆ ਜਾਂ ਪੰਡ ਬੰਨ੍ਹ ਕੇ ਰੱਖਿਆ ਹੋਇਆ, ਉਹ ਤੁਸੀਂ ਸਾਨੂੰ ਦਿਓ। ਉਹ ਅਸੀਂ ਸਹੀ ਜਗ੍ਹਾ ਤੇ ਸਹੀ ਲੋਕਾਂ ਦੇ ਵਿੱਚ ਪਹੁੰਚਾਵਾਂਗੇ। ਜਿੱਦਾਂ ਕਿ ਸਾਡੇ ਦਾਨ ਉਤਸਵ ਦੀ ਇੱਕ ਟੈਗਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ।
DaanUtsav ਚੌਥਾ ਸਾਡਾ ਸੈਸ਼ਨ ਸਟਾਰਟ ਹੋਇਆ ਹੈ। ਇਹਦੇ ਵਿੱਚ ਸਪੈਸ਼ਲ ਇਹ ਹੈ ਕਿ ਜਿਵੇਂ ਮਨੀਸ਼ ਜੀ ਨੇ ਤੇ ਜਸਦੇਵ ਜੀ ਨੇ ਦੱਸਿਆ ਹੈਗਾ ਕਿ ਇਸ ਵਾਰ ਅਸੀਂ ਕੰਸਟਰਕਸ਼ਨ ਦੇ ਸਮਾਨ ਦਾ ਦਾਨ ਕਰਾਂਗੇ, ਸਕੂਲ ਫੀਸਾਂ ਦਾ ਦਾਨ ਕਰਾਂਗੇ, ਜੋ ਕਿ ਫਲੱਡ ਅਫੈਕਟਡ ਏਰੀਆਜ਼ 'ਚ ਨੀਡ ਹੈਗੀ ਹੈ ਇਸ ਟਾਈਮ ਦੀ, ਤੇ ਬ- ਗੱਦੇ ਤੇ ਬਿਸਤਰਿਆਂ ਦੀ, ਜੋ ਵਿੰਟਰਸ 'ਚ ਸਮਾਨ ਨਾ ਖਰਾਬ ਹੋ ਗਏ। ਤੇ ਮੈਂ ਧੰਨਵਾਦ ਕਰਨਾ ਚਾਹੂੰਗੀ ਕਿ ਸਿਟੀ ਨੀਡ ਦਾ, ਮਨੀਸ਼ ਜੀ ਦਾ ਤੇ ਜਸਦੇਵ ਸੇਖੋਂ ਜੀ ਦਾ, ਜਿਹਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਚੌਥੀ ਵਾਰ ਇਹ ਅ, ਉਤਸਵ ਮਨਾ ਸਕੀਏ।
ਜਿਸ ਤਰ੍ਹਾਂ ਕਿ ਸਾਰੇ ਲੁਧਿਆਣਾ ਵਾਸੀ ਜਾਣਦੇ ਨੇ ਕਿ ਹਰ ਸਾਲ ਸਿਟੀ ਨੀਡਸ ਤੇ ਮਿਊਨਿਸਪਲ ਕਾਰਪੋਰੇਸ਼ਨ ਮਿਲ ਕੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਦਾਨ ਉਤਸਵ ਆਰਗੇਨਾਈਜ਼ ਕਰਦੇ ਆ। ਐਤਕੀ ਸਾਡਾ ਚੌਥਾ ਵਾ ਤੇ ਇਹ ਸਾਰਾ ਤੁਹਾਡੇ ਮੀਡੀਆ ਦੀ ਸਪੋਰਟ ਨਾਲ ਤੇ ਪਬਲਿਕ ਦੀ ਸਪੋਰਟ ਨਾਲ ਸਾਡਾ ਬਹੁਤ ਸਕਸੈਸ ਜਾ ਰਿਹਾ ਔਰ ਉਸੇ ਸਬੰਧ ਦੇ ਵਿੱਚ, ਚੌਥੇ ਦਾਨ ਉਤਸਵ ਦੇ ਸਬੰਧ ਦੇ ਨੂੰ ਅੱਜ ਰਿਲੀਜ਼ ਕਰਨ ਲਈ, ਅਸੀਂ ਸਟਾਰਟ ਕਰਨ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਮੇਰੇ ਸਾਡੇ ਵੱਡੇ ਵੀਰ ਕਪਤਾਨ ਸਾਡੇ ਅ, ਦੀਵਾਨ ਸਾਹਿਬ, ਹਰਲੀਨ ਰਹਿਰਾਸ ਤੋਂ ਅ, ਕੈਰੋਂ ਸਾਹਿਬ ਤੇ ਸਤਪਾਲ ਭਾਜੀ, ਹੋਰ ਸਾਰੇ ਐਨ ਜੀ ਓ ਸਾਡੀਆਂ ਜਿਹੜੀਆਂ ਹੈਗੀਆਂ ਨੇ, ਅਸੀਂ ਇਕੱਠੇ ਹੋ ਕੇ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਤਿੰਨ ਦਾਨ ਉਤਸਵ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ, ਉਸੇ ਤਰ੍ਹਾਂ ਇਸ ਐਤਕੀ ਦੇ ਸਾਡੇ ਦਾਨ ਉਤਸਵ ਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾਓ। ਜੋ ਤੁਹਾਡੇ ਘਰ ਦੇ ਵਿੱਚ ਜਿਹੜੀ ਚੀਜ਼ ਵਰਤਣਯੋਗ ਹੈ ਪਰ ਤੁਸੀਂ ਨਹੀਂ ਵਰਤ ਰਹੇ, ਉਹਦੀ ਥਾਂ ਤੇ ਤੁਸੀਂ ਕੋਈ ਨਵੀਂ ਚੀਜ਼ ਪਰਚੇਜ਼ ਕਰ ਲਈ, ਚਾਹੇ ਕੋਈ ਸ਼ਰਟ ਆ, ਪੈਂਟ ਆ, ਬੂਟ ਆ, ਕੱਪ ਅ, ਭਾਂਡੇ ਆ, ਬੱਚਿਆਂ ਦੀਆਂ ਕਿਤਾਬਾਂ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਗੈਜ਼ਟ ਆ, ਕੁਝ ਵੀ ਜਿਹੜਾ ਤੁਹਾਡੇ ਘਰ ਦੇ ਵਿੱਚ ਡੰਪ ਕੀਤਾ, ਅਲਮਾਰੀ 'ਚ ਪਿਆ ਜਾਂ ਪੰਡ ਬੰਨ੍ਹ ਕੇ ਰੱਖਿਆ ਹੋਇਆ, ਉਹ ਤੁਸੀਂ ਸਾਨੂੰ ਦਿਓ।
ਉਹ ਅਸੀਂ ਸਹੀ ਜਗ੍ਹਾ ਤੇ ਸਹੀ ਲੋਕਾਂ ਦੇ ਵਿੱਚ ਪਹੁੰਚਾਵਾਂਗੇ। ਜਿੱਦਾਂ ਕਿ ਸਾਡੇ ਦਾਨ ਉਤਸਵ ਦੀ ਇੱਕ ਟੈਗਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ, ਉਹ ਇੱਕ ਅਲੱਗ ਖੁਸ਼ੀ ਆ। ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ, ਜਦੋਂ ਤੁਹਾਡਾ ਉਹ ਕੀਤਾ ਹੋਇਆ ਤੁਸੀਂ ਉਹਨੂੰ ਯੂਜ਼, ਤੁਹਾਡੇ ਲਈ ਉਹ ਯੂਜ਼ਲੈਸ ਆ, ਜਦੋਂ ਤੁਸੀਂ ਉਹਨੂੰ ਡੋਨੇਟ ਕਰਦੇ ਹੋ, ਉਹ ਕਿਸੇ ਉਸ ਬੰਦੇ ਕੋਲ ਪਹੁੰਚਦਾ ਜਿਹੜਾ ਉਹਨੂੰ ਅਫੋਰਡ ਨਹੀਂ ਕਰ ਸਕਦਾ, ਤਾਂ ਉਹਦੀ ਖੁਸ਼ੀ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਹੋ ਕਿ ਉਸ ਬੰਦੇ ਨੂੰ ਇੱਕ ਜਿਵੇਂ ਕਹਿ ਲਓ ਵੀ ਐਕਸੈਪਸ਼ਨਲ ਚੀਜ਼ ਮਿਲ ਗਈ ਹੁੰਦੀ ਹੈ। ਇਸ ਕਰਕੇ ਅਸੀਂ ਫਿਰ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਖੁੱਲ੍ਹ ਕੇ ਦਾਨ ਕਰੋ। ਜਿਹੜੀਆਂ ਚੀਜ਼ਾਂ ਤੁਹਾਡੇ ਘਰ 'ਚ ਪਈਆਂ ਨੇ, ਜਿਹੜੀਆਂ ਤੂੰ ਤੁਸੀਂ ਨਹੀਂ ਵਰਤਦੇ, ਉਹ ਤੁਸੀਂ ਸਾਨੂੰ ਦੇ ਦਿਓ, ਅਸੀਂ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ। ਅਸੀਂ ਲੁਧਿਆਣੇ ਦੇ ਵਿੱਚ ਛਿਹੱਤਰ ਸੈਂਟਰ ਬਣਾਏ ਨੇ, ਕਲੈਕਸ਼ਨ ਸੈਂਟਰ। ਉਹ ਤੁਹਾਡੇ ਮਤਲਬ ਤਕਰੀਬਨ ਤਕਰੀਬਨ ਹਰ ਬੰਦੇ ਦੇ ਸੌ ਮੀਟਰ, ਦੋ ਸੌ, ਪੰਜ ਸੌ ਮੀਟਰ ਦੇ ਵਿੱਚ ਵਿੱਚ ਹੋਣਗੇ। ਇੱਕ ਤੁਹਾਨੂੰ ਨੰਬਰ ਲਾਂਚ ਕੀਤਾ ਅਸੀਂ ਨੌ ਸੌ ਇਕੱਤੀ ਡਬਲ ਜ਼ੀਰੋ ਡਬਲ ਜ਼ੀਰੋ ਨੌ ਸੌ ਪੱਚੀ। ਇਹ ਤੇ ਤੁਸੀਂ WhatsApp ਕਰੋ, ਤੁਹਾਨੂੰ ਉਹ ਸਾਰੀਆਂ ਲੋਕੇਸ਼ਨਸ ਆ ਜਾਣਗੀਆਂ ਛਿਹੱਤਰ। ਉਹਨਾਂ ਚੋਂ ਜਿਹੜੀ ਵੀ ਲੋਕੇਸ਼ਨ ਤੁਹਾਨੂੰ ਨੇੜੇ ਲੱਗਦੀ ਆ, ਤੁਸੀਂ ਆਪਣਾ ਸਮਾਨ ਉੱਥੇ ਛੱਡ ਦਿਓ। ਉੱਥੋਂ ਅੱਗੇ ਕਲੈਕਟ ਕਰਨਾ ਸਾਡੀ ਰਿਸਪੌਂਸਿਬਿਲਟੀ ਹੈ। ਉਹਨੂੰ ਬਾਈਫਰਕੇਟ ਕਰਨਾ, ਉਹਨੂੰ ਅੱਗੇ ਫਿਰ ਜਦੋਂ ਅਸੀਂ ਡਿਸਟਰੀਬਿਊਟ ਕਰਨਾ, ਉਦੋਂ ਤੁਹਾਨੂੰ ਪਤਾ ਅਸੀਂ ਇੱਕ ਪ੍ਰੋਗਰਾਮ ਕਰਦੇ ਹੁੰਦੇ ਆ ਜਿੱਥੇ ਸਾਰੇ ਪੰਜਾਬ ਤੋਂ ਐਨ ਜੀ ਓਜ਼ ਬੁਲਾਏ ਜਾਂਦੇ ਆ, ਜਿਹਨੂੰ ਜਿਹਨੂੰ ਜੋ ਜੋ ਰਿਕੁਆਇਰਮੈਂਟ ਹੁੰਦੀ ਆ, ਉਹਨਾਂ ਨੂੰ ਉਸ ਤਰ੍ਹਾਂ ਡਿਸਟਰੀਬਿਊਟ ਕਰ ਦਿੱਤਾ ਜਾਂਦਾ। ਔਰ ਪਿਛਲੀ ਵਾਰ ਤੋਂ ਸਾਡੇ ਕਪਤਾਨ ਸਾਹਿਬ ਦੀ ਐਫਰਟ ਦੇ ਨਾਲ ਅਸੀਂ ਇਹਨੂੰ ਆਊਟ ਆਫ ਲੁਧਿਆਣਾ ਵੀ ਸ਼ੁਰੂ ਕੀਤਾ। ਐਤਕੀ ਵੀ ਸਾਡੇ ਨਾਲ ਤਿੰਨ ਚਾਰ ਜ਼ਿਲ੍ਹੇ ਜੁੜੇ ਹੋਏ ਨੇ। ਔਰ ਐਤਕੀ ਅਸੀਂ ਇੱਕ ਜਿਹੜੀ ਬਹੁਤ ਜ਼ਰੂਰੀ ਬੇਨਤੀ ਕਰਨੀ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਪਿੱਛੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਹੜ੍ਹਾਂ ਦੇ ਦੌਰਾਨ ਸਾਡੇ ਬਹੁਤ ਸਮਾਜ ਸੇਵੀ ਸੰਸਥਾਵਾਂ ਨੇ, ਸਾਡੇ ਸਿੰਗਰਸ ਨੇ ਅਤੇ ਪੰਜਾਬ ਸਰਕਾਰ ਨੇ ਬਹੁਤ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤੀ ਵੀ ਹੈ। ਪਰ ਕਿਉਂਕਿ ਹੁਣ ਹੜ੍ਹਾਂ ਦੀ ਮਾਰ ਖਤਮ ਹੋ ਗਈ, ਲੇਕਿਨ ਆਫਟਰ ਫਲੱਡ ਇਫੈਕਟਸ ਆ ਜਿਹੜੇ ਉਹ ਹੁਣ ਨਿਕਲਣੇ ਸ਼ੁਰੂ ਹੋਏ ਆ, ਕਿਉਂਕਿ ਜਿਨ੍ਹਾਂ ਦੇ ਘਰ ਇੱਕ ਇਮੀਡੀਏਟ ਪਾਣੀ ਵੜ ਗਿਆ, ਨਹੀਂ ਸਾਂਭ ਹੋਏ, ਉਹਨਾਂ ਦੇ ਸਰਦੀਆਂ ਦੇ ਕੱਪੜੇ ਖਰਾਬ ਹੋ ਚੁੱਕੇ ਆ। ਕਿਉਂਕਿ ਆਪਾਂ ਨੂੰ ਪਤਾ ਆਪਾਂ ਰਜਾਈਆਂ ਪੇਟੀਆਂ ਅਲਮਾਰੀਆਂ 'ਚ ਰੱਖਦੇ ਆ, ਉਹ ਪਾਣੀ ਆ ਗਿਆ, ਉਹ ਗਲ ਗਈਆਂ। ਸਾਨੂੰ ਵੱਧ ਤੋਂ ਵੱਧ ਐਤਕੀ ਤੁਸੀਂ ਚਾਹੇ ਉਹ ਮੈਂ ਇੰਡਸਟਰੀ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਕੰਬਲ ਬਣਾਉਂਦੇ ਆ ਜਾਂ ਕੋਈ ਬੋਡੀ ਵਾਰਮਰ ਬਣਾਉਂਦੇ ਆ ਜਾਂ ਕੋਈ ਹੋਰ ਐਦਾਂ ਦੇ ਕੱਪੜੇ ਬਣਾਉਂਦੇ ਆ, ਜਿਹੜੇ ਤੁਸੀਂ ਵੱਧ ਤੋਂ ਵੱਧ ਦਾਨ ਕਰ ਸਕਦੇ ਹੋ ਸਾਨੂੰ, ਕੰਬਲ, ਰਜਾਈਆਂ ਜਾਂ ਸਰਦੀਆਂ ਦੇ ਕੱਪੜੇ, ਉਹ ਸਾਨੂੰ ਡੋਨੇਟ ਕਰੋ ਤਾਂ ਜੋ ਲੋੜਵੰਦਾਂ ਤੱਕ ਅਸੀਂ ਉਹਨਾਂ ਨੂੰ ਪਹੁੰਚਾ ਸਕੀਏ ਤੇ ਉਹਨਾਂ ਦਾ ਆਉਣ ਵਾਲਾ ਜਿਹੜਾ ਸਰਦੀ ਦਾ ਮੌਸਮ ਆ ਉਹ ਨਿੱਘਾ ਹੋ ਸਕੇ। ਇਸ ਤੋਂ ਇਲਾਵਾ ਤੁਸੀਂ ਬੱਚਿਆਂ ਲਈ ਮਦਦ ਕਰ ਸਕਦੇ ਹੋ। ਜਿੱਦਾਂ ਕਪਤਾਨ ਸਾਹਿਬ ਨੇ ਕਿਹਾ ਕਿ ਉਹਨਾਂ ਦੀ ਇੱਕ ਫਸਲ ਖਰਾਬ ਹੋ ਗਈ, ਦੂਜੀ ਹਲੇ ਬੀਜਣ ਯੋਗ ਨਹੀਂ ਹੈ, ਤੇ ਇਨ ਬਿਟਵੀਨ ਉਹਨਾਂ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਆਉਣਾ, ਉਹ ਕਈਆਂ ਦੇ ਬੱਚਿਆਂ ਦੀਆਂ ਜਿਹੜੇ ਇੱਕ ਤਾਂ ਜ਼ਿਮੀਂਦਾਰ ਹੋ ਗਏ, ਜੱਟ ਹੋ ਗਏ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਇੱਕ ਉਹਨਾਂ ਦੇ ਉੱਤੇ ਜਿਹੜੇ ਮੁਜ਼ਾਰੇ ਕੰਮ ਕਰਦੇ ਆ, ਗਰੀਬ ਲੋਕ ਜਿਹੜੇ ਉੱਤੇ ਦਿਹਾੜੀਆਂ ਨਾਲ ਕੰਮ ਕਰਦੇ ਆ ਜਾਂ ਸੀਰੀ ਕਹਿ ਸਕਦੇ ਆਪਾਂ ਨੂੰ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦਾ ਬਹੁਤ ਔਖਾ ਹੋਣਾ। ਤੇ ਸਿਟੀ ਨੀਡਸ ਕੋਈ ਵੀ ਚੀਜ਼ ਬਿਨਾਂ ਵੈਰੀਫਿਕੇਸ਼ਨ ਤੋਂ ਨਹੀਂ ਕਰਦਾ। ਸਾਡੇ ਕੋਲ ਜਿਹੜੀਆਂ ਜਿਹੜੀਆਂ ਕੁਆਰੀਆਂ ਆਉਣਗੀਆਂ, ਅਸੀਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਦੇ ਹਾਂ, ਵੈਰੀਫਿਕੇਸ਼ਨ ਕਰਾਂਗੇ। ਉਹ ਤੋਂ ਬਾਅਦ ਜਿਹੜਾ ਸਹੀ ਨੀਡੀ ਹੋਊਗਾ, ਅਸੀਂ ਉਹਨੂੰ ਉਹ ਫੀਸ ਦੇਣ ਦਾ ਕੋਸ਼ਿਸ਼ ਕਰਾਂਗੇ ਕਿ ਤੁਸੀਂ ਸਿੱਧੇ ਜੇ ਉਹਨਾਂ ਦੇ ਸਕੂਲ ਦੇ ਅਕਾਊਂਟ 'ਚ ਪਾ ਸਕੋ। ਇਹਦੀ ਵੀ ਸਾਨੂੰ ਮਦਦ ਦੀ ਲੋੜ ਆ। ਇਸ ਤੋਂ ਇਲਾਵਾ ਸਿਟੀ ਨੀਡਸ ਵੱਲੋਂ ਸਾਡੇ ਲੁਧਿਆਣੇ ਦੇ ਵਿੱਚ ਖੈਰ ਹੜ੍ਹਾਂ ਦੀ ਮਾਰ ਤਾਂ ਘੱਟ ਪਈ ਸੀ, ਪਰ ਬਰਸਾਤ ਜ਼ਿਆਦਾ ਹੋਣ ਕਰਕੇ ਕੁਝ ਲੋਕਾਂ ਦੇ ਮਕਾਨ ਗਿਰ ਗਏ, ਛੱਤਾਂ ਗਿਰ ਗਈਆਂ। ਉਹਨਾਂ ਦੀ ਰਿਪੇਅਰ ਦਾ ਕੰਮ ਵੀ ਸਾਡੇ ਵੱਲੋਂ ਚਲਾਇਆ ਜਾ ਰਿਹਾ, ਜਿਹਦੇ ਵਿੱਚ ਅੱਠ ਕੁ ਘਰ ਸਾਡੇ ਕੰਪਲੀਟ ਕੰਪਲੀਸ਼ਨ ਦੇ ਨੇੜੇ ਤੇੜੇ ਪਹੁੰਚ ਗਏ ਆ, ਤਿਆਰ ਹੋ ਗਏ ਨੇ, ਜਿਨ੍ਹਾਂ ਨੂੰ ਅਸੀਂ ਮਤਲਬ ਜ਼ੀਰੋ ਤੋਂ ਢਾਹ ਕੇ ਦੁਬਾਰੇ ਸ਼ੁਰੂ ਕਰਕੇ ਬਣਾਇਆ ਵਾ।
ਤਿਆਰ ਹੈ
ਤੇ ਹੋਰ ਕਿੰਨੀ ਰਿਕੁਆਇਰਮੈਂਟ?
ਟੋਟਲ ਬੱਤੀ।
ਟੋਟਲ ਚੌਵੀ ਕੁ ਦੀ ਹੋਰ ਰਿਕੁਆਇਰਮੈਂਟ ਆ। ਜੇ ਤੁਸੀਂ ਉਹਨਾਂ 'ਚ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਉਹਨਾਂ 'ਚ ਵੀ ਪਾ ਸਕਦੇ ਹੋ। ਪਰ ਇੱਕ ਵਾਰੀ ਫੇਰ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਦਾਨ ਉਤਸਵ ਦਾ ਪਾਰਟ ਬਣੋ, ਵੱਧ ਤੋਂ ਵੱਧ ਦਾਨ ਕਰੋ, ਤਾਂ ਕਿ ਤੁਹਾਡਾ ਕੀਤਾ ਦਾਨ ਕਿਸੇ ਦੀ ਚਿਹਰੇ ਦੀ ਮੁਸਕਾਨ।
ਅ, ਵੈਸੇ ਦਾਨ ਉਤਸਵ ਦੀ ਸਾਰੀ ਡਿਟੇਲਸ ਜਿਹੜੀ ਹੈ, ਉਹ ਸੇਖੋਂ ਸਾਹਿਬ ਨੇ ਆਲਰੇਡੀ ਦੇ ਦਿੱਤੀਆਂ ਹੈ। ਮੈਂ ਸਿਰਫ ਇਹਦੇ 'ਚ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਇਹ ਇੱਕ ਬੜੀ ਖੂਬਸੂਰਤ ਜਿਹਾ ਇੱਕ ਐਸਾ ਇਵੈਂਟ ਤੁਸੀਂ ਬਣਾ ਲਿਆ ਹੈ, ਇੱਕ ਤਿਉਹਾਰ ਦੀ ਤਰ੍ਹਾਂ, ਜਿਸ ਤਰ੍ਹਾਂ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਸਾਰੇ ਐਨਜੀਓਜ਼ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਦੇ ਹੈ। ਅੱਜ ਦੇਖੋ, ਕਈ ਸੰਸਥਾਵਾਂ ਤੋਂ ਲੋਕ ਆਏ ਹੋਏ ਹੈ ਔਰ ਸਭ ਤੋਂ ਜ਼ਿਆਦਾ ਸਾਡਾ ਸ਼ੁਕਰੀਆ ਅਸੀਂ ਕਰਦੇ ਹਾਂ ਹਰਲੀਨ ਜੀ ਦਾ, ਐਕਟ ਹਿਊਮਨ ਦਾ, ਜਿਹੜੇ ਕਿ ਡੇ ਵਨ ਤੋਂ ਸਾਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਰਹੇ ਹੈ, ਸਪਾਂਸਰ ਕਰ ਰਹੇ ਹੈ ਇਸ ਚੀਜ਼ ਨੂੰ। ਮਿਊਨਿਸਪਲ ਕਾਰਪੋਰੇਸ਼ਨ ਸਾਰੇ ਲੌਜਿਸਟਿਕਸ ਹੈਂਡਲ ਕਰਦੀ ਹੈ। ਮਾਰਸ਼ਲ ਏਡ ਦੀ ਟੀਮ ਜਿਹੜੀ ਹੈ, ਇਹ ਵੋਲੰਟੀਅਰਸ ਇਹਨਾਂ ਦੇ ਸਾਰਾ ਜਿਹੜਾ ਫੀਲਡ ਦੇ ਉੱਪਰ ਕੰਮ ਕਰਦੇ ਹੈ। ਏਕਨੂਰ ਤੋਂ ਜੈਨ ਸਾਹਿਬ ਆਏ ਹੋਏ ਹੈ, ਜਿਹੜੇ ਕਿ ਸਾਰਾ ਸਾਡੇ ਸਾਰੇ ਵੋਲੰਟੀਅਰਸ ਦਾ ਖਾਣੇ ਪੀਣੇ ਦਾ ਉਹਨੇ ਦਿਨ ਦਾ ਇੰਤਜ਼ਾਮ ਹੁੰਦਾ ਹੈ। ਪੀਆਰ ਦਾ ਸਾਰੇ ਜ਼ਿੰਮੇਵਾਰੀ ਮੋਨਿਕਾ ਜੀ ਲੈਂਦੇ ਹੈ। ਹਰ ਇੱਕ ਅ, ਉਤਸਵ ਦੇ ਵਿੱਚ ਬਲੱਡ ਡੋਨੇਸ਼ਨ ਰੇਰਾਸ ਤੋਂ ਹੁੰਦੀ ਹੈ ਤੇ ਸਾਡੇ ਸਭ ਤੋਂ ਇੰਪੋਰਟੈਂਟ ਪਾਰਟਨਰ ਜਿਹੜੇ ਹੈ, ਆਪਣਾ ਜੁਨੇਜਾ ਸਾਹਿਬ ਇੱਥੇ ਬੈਠੇ ਹੈ, ਜਿਹੜੇ ਕਿ ਇਸ ਮਟੀਰੀਅਲ ਨੂੰ ਸਾਰੇ ਨੂੰ ਪੂਰਾ ਸਾਲ ਸੰਭਾਲਦੇ ਵੀ ਹੈ ਔਰ ਹਰ ਅੱਠ ਤਰੀਕ ਨੂੰ ਦੁਗਰੀ ਦੇ ਬਾਹਰ ਇੱਕ ਉਹਨਾਂ ਦਾ ਇੱਕ ਥ੍ਰਿਫਟ ਸਟੋਰ ਲੱਗਦਾ ਹੈ, ਜਿੱਥੇ ਕਿ ਛੇ ਹਜ਼ਾਰ ਫੈਮਿਲੀਜ਼ ਨੂੰ ਹਰ ਮਹੀਨੇ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਂਦੀਆਂ। ਸੋ ਐਸਾ ਸ਼ਾਨਦਾਰ ਜੋ ਇੱਕ ਖੂਬਸੂਰਤ ਇੱਕ ਮਾਡਲ ਬਣਿਆ ਹੈ, ਇਹ ਹੁਣ ਪੂਰੇ ਪੰਜਾਬ ਦੇ ਵਿੱਚ ਫੈਲੇ, ਇਹੀ ਸਾਡੀ ਕਲਪਨਾ ਔਰ ਇਹੀ ਸਾਡੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਅ, ਦੂਸਰਾ ਇਹ ਕਹੂੰਗਾ ਕਿ ਇਹ ਨੰਬਰ ਜਿਹੜਾ ਹੈਗਾ, ਇਹ ਪਲੀਜ਼ ਤੁਸੀਂ ਆਪਣੀ ਸਕਰੀਨਸ ਦੇ ਉੱਪਰ ਫਲੋਟ ਕਰੋ, ਤਾਂ ਕਿ ਲੋਕਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਘਰ ਦੇ ਜਿੰਨਾ ਨੇੜੇ ਤੋਂ ਨੇੜੇ ਜਾ ਕੇ ਉਹ ਸਮਾਨ ਡਿਲੀਵਰ ਕਰ ਸਕਣ। ਸੋ ਅਸੀਂ ਛਿਆਸਠ ਕਲੈਕਸ਼ਨ ਸੈਂਟਰਸ ਲੁਧਿਆਣੇ ਲੁਧਿਆਣੇ 'ਚ ਹੀ ਬਣਾਏ ਹੈ। ਇਸ ਤੋਂ ਇਲਾਵਾ ਮੋਹਾਲੀ, ਜਲੰਧਰ, ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਆ, ਲੇਕਿਨ ਲੁਧਿਆਣੇ ਦੇ ਜਿਹੜੇ ਸੈਂਟਰਸ ਹੈ, ਉਹ ਆਪਾਂ ਨੂੰ ਸਿਰਫ ਇਸ WhatsApp number ਤੋਂ ਇੱਕ ਹਾਈ ਦਾ ਮੈਸੇਜ ਭੇਜ ਕੇ ਸਾਨੂੰ ਉਹ ਪੂਰੀ ਡਿਟੇਲ ਦੀ ਲਿਸਟ ਉੱਤੇ ਮਿਲ ਜਾਏਗੀ। ਸੋ ਦੋ ਤੋਂ ਲੈ ਕੇ ਅੱਠ ਤਰੀਕ ਤੱਕ ਅਸੀਂ ਕਲੈਕਸ਼ਨ ਕਰ ਰਹੇ ਹਾਂ। ਨੌਂ ਤੋਂ ਲੈ ਕੇ ਔਨਵਰਡਸ ਅਸੀਂ ਉੱਥੋਂ ਪਿਕਅਪ ਕਰਾਂਗੇ ਔਰ ਇਸ ਸਾਲ ਕਿਉਂਕਿ ਦੀਵਾਲੀ ਜਲਦੀ ਹੈ ਤੇ ਸਾਡਾ ਜਿਹੜਾ ਡਿਸਟ੍ਰੀਬਿਊਸ਼ਨ ਸੈਰੇਮਨੀ ਹੋਏਗਾ, ਉਹ ਅਸੀਂ ਦੀਵਾਲੀ ਤੋਂ ਬਾਅਦ ਕਰਾਂਗੇ। ਉਹਦੇ ਲਈ ਤੁਹਾਨੂੰ ਅਸੀਂ ਦੁਬਾਰਾ ਇਨਵਾਈਟ।
ਦਾਨ ਉਤਸਵ ਚੌਥਾ ਸਾਡਾ ਸੈਸ਼ਨ ਸਟਾਰਟ ਹੋਇਆ ਹੈ।
ਇਹਦੇ ਵਿੱਚ ਸਪੈਸ਼ਲ ਇਹ ਹੈ ਕਿ ਜਿਵੇਂ ਮਨੀਸ਼ ਜੀ ਨੇ ਤੇ ਜਸਦੇਵ ਜੀ ਨੇ ਦੱਸਿਆ ਹੈਗਾ ਕਿ ਇਸ ਵਾਰ ਅਸੀਂ ਕੰਸਟਰਕਸ਼ਨ ਦੇ ਸਮਾਨ ਦਾ ਦਾਨ ਕਰਾਂਗੇ, ਸਕੂਲ ਫੀਸਾਂ ਦਾ ਦਾਨ ਕਰਾਂਗੇ, ਜੋ ਕਿ ਫਲੱਡ ਅਫੈਕਟਡ ਏਰੀਆਜ਼ 'ਚ ਨੀਡ ਹੈਗੀ ਹੈ ਇਸ ਟਾਈਮ ਦੀ, ਤੇ ਬ- ਗੱਦੇ ਤੇ ਬਿਸਤਰਿਆਂ ਦੀ, ਜੋ ਵਿੰਟਰਸ 'ਚ ਸਮਾਨ ਨਾ ਖਰਾਬ ਹੋ ਗਏ। ਤੇ ਮੈਂ ਧੰਨਵਾਦ ਕਰਨਾ ਚਾਹੂੰਗੀ ਕਿ ਸਿਟੀ ਨੀਡ ਦਾ, ਮਨੀਸ਼ ਜੀ ਦਾ ਤੇ ਜਸਦੇਵ ਸੇਖੋਂ ਜੀ ਦਾ, ਜਿਹਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਚੌਥੀ ਵਾਰ ਇਹ ਅ, ਉਤਸਵ ਮਨਾ ਸਕੀਏ। ਤੇ ਪ- ਪੰਜਾਬ ਦੇ ਲੋਕਾਂ ਨੂੰ ਦਰਖਾਸਤ ਕਰਨਾ ਚਾਹੂੰਗੀ ਕਿ ਸਾਰੇ ਮਿਲ ਕੇ ਜਿੱਦਾਂ ਅਸੀਂ ਤਿੰਨ ਦਾਨ ਉਤਸਵ ਮਨਾਏ, ਉੱਦਾਂ ਹੀ ਤਰ੍ਹਾਂ ਅੱਗੇ ਵੀ ਦਾਨ ਉਤਸਵ ਸੈਲੀਬ੍ਰੇਟ ਕਰੀਏ।
ਇਸ ਵਾਰ ਮੈਮ, ਜੋ ਫਲੱਡ ਅਫੈਕਟਡ ਏਰੀਆਜ਼ ਨੇ, ਉਹਨਾਂ ਦੇ ਵਿੱਚ ਜ਼ਿਆਦਾ ਧਿਆਨ ਰਹੇਗਾ?
ਹਾਂਜੀ ਹਾਂਜੀ ਜਿਵੇਂ ਕਿ ਦੱਸਿਆ ਮਨੀਸ਼ ਜੀ ਨੇ ਤੇ ਜਸਦੇਵ ਜੀ ਨੇ ਕਿ ਅਸੀਂ ਇਸ ਵਾਰੀ ਫਲੱਡ ਅਫੈਕਟਡ ਏਰੀਆ 'ਚ ਜ਼ਿਆਦਾ ਇਫੈਕਟ ਦਾਨ ਕਰਾਂਗੇ, ਕਿਉਂਕਿ ਹੁਣ ਆਫਟਰ ਇਫੈਕਟ ਫਲੱਡ ਦੇ ਇੱਦਾਂ ਦੇ ਆ ਚੁੱਕੇ ਨੇ ਕਿ ਉਹਨਾਂ ਨੂੰ ਕੰਸਟਰਕਸ਼ਨ ਮਟੀਰੀਅਲ ਦੀ ਲੋੜ ਹੈਗੀ ਹੈ, ਜਿਹੜਾ ਨੁਕਸਾਨ ਉਹਨਾਂ ਦਾ ਘਰਾਂ ਦਾ ਹੋਇਆ, ਵਿੰਟਰ ਦੇ ਕੱਪੜਿਆਂ ਦੀ ਲੋੜ ਹੈਗੀ ਹੈ ਤੇ ਸਕੂਲ ਫੀਸਾਂ ਦੀ ਲੋੜ ਹੈਗੀ।